ਲਓ ਜੀ ਬਾਈ, ਆਹ ਵੀਡੀਓ ਅੱਜ ਆਪਾਂ ਭੈਣਾਂ ਵਾਸਤੇ ਲੈ ਕੇ ਆਏ ਆ ਤੇ ਖਾਸ ਕਰਕੇ ਉਹਨਾਂ ਭੈਣਾਂ ਲਈ ਜਿਹੜੀਆਂ ਚੁੱਲ੍ਹੇ ਤੇ ਖਾਣਾ ਬਣਾਉਣਾ ਪਸੰਦ ਕਰਦੀਆਂ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਤੁਸੀਂ ਆਹ ਦੇਸੀ ਤਰੀਕੇ ਦੇ ਨਾਲ ਘਰ ਬੈਠੇ ਆਪਣਾ ਚੁੱਲ੍ਹਾ ਤਿਆਰ ਕਰ ਸਕਦੇ ਆ, ਉਹ ਵੀ ਬਹੁਤ ਵਧੀਆ। ਤੇ ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਦੇਖਿਓ, ਬਹੁਤ ਹੀ ਸੋਹਣੀ ਵੀਡੀਓ ਆ ਬਾਈ। ਆਹ ਦੇਖੋ ਭੈਣ ਇੱਕ ਦੇਸੀ ਤਰੀਕੇ ਦੇ ਨਾਲ ਕਿਵੇਂ ਚੁੱਲ੍ਹਾ ਤਿਆਰ ਕਰਦੀ ਆ। ਆ ਬਾਈ, ਅਕਸਰ ਹੀ ਘਰਾਂ ਦੇ ਵਿੱਚ ਆਪਣੇ ਪੀਪੇ ਪਏ ਹੁੰਦੇ ਆ ਜਾਂ ਆਸਾਨੀ ਨਾਲ ਤੁਹਾਨੂੰ ਕਬਾੜ ਵਿੱਚੋਂ ਮਿਲ ਜੂਗਾ ਇਹ। ਤੇ ਆਹ ਤੁਸੀਂ ਦੇਖੋ ਵੀ ਭੈਣ ਕਿਹੜੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਹ ਇੱਕ ਚੁੱਲ੍ਹਾ ਤਿਆਰ ਕਰ ਦੂਗੀ। ਵੀਡੀਓ ਨੂੰ ਸਕਿਪ ਨਾ ਕਰੋ, ਬਹੁਤ ਹੀ ਧਿਆਨ ਨਾਲ ਦੇਖਿਓ। ਦੇਖੋ ਤੁਸੀਂ, ਭੈਣ ਨੇ ਉਹਦਾ ਢੱਕਣ ਕੱਟ ਲਿਆ ਤੇ ਅਗਲੇ ਸਟੈਪ ਤੁਸੀਂ ਦੇਖੀ ਚੱਲਿਓ ਵੀ ਕਿਹੜੇ ਕਿਹੜੇ ਭੈਣ ਸਟੈਪ ਰੱਖਦੀ ਹੈ ਤੇ ਕਿਵੇਂ ਕਿਵੇਂ ਪੀਪੇ ਦੀ ਕਟਿੰਗ ਹੁੰਦੀ ਹੈ ਤੇ ਕਿਵੇਂ ਚੁੱਲ੍ਹਾ ਤਿਆਰ ਹੁੰਦਾ। ਦੇਖੀ ਚੱਲੋ ਬਹੁਤ ਹੀ ਧਿਆਨ ਨਾਲ। ਇੱਕ ਤੁਸੀਂ ਤਿੱਖੀ ਛੁਰੀ ਦੇ ਨਾਲ ਇਹਦੀ ਕਟਿੰਗ ਕਰ ਸਕਦੇ ਆ। ਤੇ ਦੇਖੋ ਤੁਸੀਂ, ਆਹ ਮੋਰਾ ਕਰ ਲਿਆ ਇੱਕ, ਤੇ ਉਦੋਂ ਬਾਅਦ ਜਿਹੜੀ ਵਿੱਚ ਉਹਦੇ ਮਿੱਟੀ, ਇੱਕ ਚੀਕਣੀ ਮਿੱਟੀ ਤੁਸੀਂ ਕਿਤੋਂ ਵੀ ਲੈ ਸਕਦੇ ਆ। ਚੀਕਣੀ ਮਿੱਟੀ ਜਿਹੜੀ ਪ੍ਰੋਪਰ ਉਹਦੇ ਨਾਲ ਨਾਲ ਭਰ ਦੇਣੀ ਆ। ਦੇਖੋ ਤੁਸੀਂ, ਆਹ ਤਰੀਕਾ ਬਹੁਤ ਹੀ ਆਸਾਨ ਜਿਹਾ ਤਰੀਕਾ, ਕੋਈ ਔਖਾ ਤਰੀਕਾ ਨਹੀਂ। ਹਰ ਇੱਕ ਭੈਣ ਆਹ ਚੁੱਲ੍ਹਾ ਆਪਣੇ ਘਰ ਵਿੱਚ ਤਿਆਰ ਕਰ ਸਕਦੀ ਆ। ਤੇ ਦੇਖੋ ਬਈ, ਆਹ ਤਰੀਕੇ ਦੇ ਨਾਲ ਭੈਣ ਨੇ ਚੁੱਲ੍ਹਾ ਤਿਆਰ ਕੀਤਾ, ਬਹੁਤ ਹੀ ਵਧੀਆ ਚੁੱਲ੍ਹਾ। ਇਹ ਇੱਕ ਅੰਗੀਠੀ ਦਾ ਕੰਮ ਵੀ ਦਿੰਦਾ ਤੇ ਚੁੱਲ੍ਹੇ ਦਾ ਵੀ। ਇਹਦੇ ਤੇ ਤੁਸੀਂ ਵਧੀਆ ਖਾਣਾ ਬਣਾਓ ਤੇ ਆਪਣੇ ਆਏ ਹੋਏ ਮਹਿਮਾਨਾਂ ਨੂੰ ਇਹਦੇ ਤੋਂ ਖਾਣਾ ਬਣਾ ਕੇ ਤੁਸੀਂ ਪਰੋਸ ਸਕਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।